ਪਹਿਲਾ ਕੰਮ ਵੈਲੀਆਂ ਨੀ ਵੈਲ ਖੱਟਣੀ, ਨੀ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅੱਸੀ ਦੇ ਦਹਾਕਿਆਂ ਦੀ ਉਹ ਆਵਾਜ਼ ਜਿਸ ਨੇ ਸਾਰੀ ਦੁਨੀਆ ਨੂੰ ਆਪਣਾ ਦੀਵਾਨਾ ਬਣਾ ਦਿੱਤਾ,
ਹਾਏ ਨੀ ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇਰੇ ਡਰ ਤੇ।
ਉਹ ਚਮਕੀਲੇ ਦਾ ਸ਼ਾਗਿਰਦ ਜਿਸ ਨੇ ਕਰੋੜਪਤੀ ਬਣ ਕੇ ਵੀ ਬਹੁਤ ਵੱਡੀ ਦੁਨੀਆ ਦੇਖੀ ਤੇ ਜਿਸ ਨੇ ਬਾਅਦ ਦੇ ਵਿੱਚ ਜਦੋਂ ਉਸਦੇ ਕੋਲ ਰਿਹਾ ਕੱਖ ਨਹੀਂ ਤਾਂ ਮਜ਼ਦੂਰੀਆਂ ਦਿਹਾੜੀਆਂ ਕਰਕੇ ਵੀ ਦੇਖਿਆ। ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਸੰਘਰਸ਼ ਜਾਂ ਕਹਿ ਲਈਏ ਮਾੜੇ ਵਕਤ ਤੋਂ ਗੁਜ਼ਰ ਰਹੇ ਨੇ। Avtar Chamk ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਤਸਵੀਰਾਂ ਵਾਇਰਲ ਹੋ ਰਹੀਆਂ ਕਿ ਪੀਜੀਆਈ ਉਹਨਾਂ ਦਾ ਇਲਾਜ ਚੱਲਿਆ, ਬਹੁਤ ਤਰਸਯੋਗ ਹਾਲਾਤ ਬਣ ਗਏ।
ਕੌਣ ਗਰੀਬਾਂ ਦੇ ਨਾਲ ਰੱਖਦਾ ਸਾਂਝ ਪਿਆਰਾਂ ਦੀ?
ਸਰੋਤੇ ਤਰਸ ਗਏ ਸੀ ਕਿ ਕਦੋਂ ਤੁਹਾਨੂੰ ਇਕੱਠਿਆਂ ਨੂੰ ਦੇਖਣ ਦਾ ਮੌਕਾ ਮਿਲੇਗਾ, ਬੱਚਿਆਂ ਦੇ ਨਾਲ ਇਕੱਠੇ ਦੇਖਣ ਨੂੰ ਮਿਲਣਗੇ।
ਕੌਣ ਗਰੀਬਾਂ ਦੇ ਨਾਲ ਰੱਖਦਾ ਸਾਂਝ ਪਿਆਰਾਂ ਦੀ? ਸਾਨੂੰ ਫੋਨ ਆਇਆ ਇੱਕ ਐਂ ਵੀ ਤਿੰਨ ਦਿਨ ਹੋ ਗਏ ਵੀ ਉੱਠੇ ਹੀ ਨਹੀਂ ਮੰਜੇ ਚੋਂ, ਬੋਲਦੇ ਵੀ ਨਹੀਂ, ਅੱਖਾਂ ਮੀਟੀਆਂ ਹੋਈਆਂ ਸੀ, ਸੁਣਦਾ ਵੀ ਨਹੀਂ ਸੀਗਾ।
ਹੂੰ
ਅਤੇ ਜਦੋਂ ਗੁਆਂਢੀਆਂ ਨੇ ਫੋਨ ਕੀਤਾ ਸੀ, ਫਿਰ ਮੈਂ ਇੱਧਰੋਂ ਗਈ, ਬੱਚੇ ਗਏ ਮੇਰੇ।
ਅੱਜ ਵੀ ਮੈਨੂੰ ਲੱਗਦਾ ਵੀਰ ਤੁਸੀਂ ਰੈਂਟ ਤੇ ਹੋ। ਇੱਕ ਸਮਾਂ ਸੀ ਕਰੋੜਪਤੀ, ਕਾਰਾਂ, ਘਰ ਦੇ ਵਿੱਚ ਇਹਨਾਂ ਦੇ ਇੰਟਰਵਿਊ 'ਚ ਹੀ ਅਸੀਂ ਸੁਣਿਆ ਹੋਇਆ ਕਿੰਨੇ ਡਰਾਈਵਰ ਸੀ, ਕਿੰਨੇ ਸਾਜੀ ਰੱਖੇ ਹੋਏ ਸੀ। ਉਹ ਚੜ੍ਹਾਈ ਜਿਹੜੀ ਸੀ ਪੂਰੀ ਦੁਨੀਆ ਜਾਣਦੀ ਆ, ਵਿਦੇਸ਼ਾਂ ਦੇ ਵਿੱਚ ਟੂਰ ਲੱਗਦੇ ਸੀ। ਅੱਜ ਇਸ ਹਾਲਾਤ ਦੇ ਵਿੱਚ ਕੋਈ ਪੁੱਛਣ ਵਾਲਾ ਨਹੀਂ ਰਿਹਾ, ਕੋਈ ਮਦਦ ਕਰਨ ਵਾਲਾ ਨਹੀਂ ਰਿਹਾ। ਜਿਹੜੀ ਉਹ ਕਰੋੜਾਂ ਦੀ ਪ੍ਰਾਪਰਟੀ ਸਭ ਕੁਝ ਵਿਕ ਚੁੱਕਾ।
ਖਤਮ ਹੋ ਗਿਆ ਸਾਰਾ ਕੁਛ, ਕਰਤਾ ਖਤਮ। ਬਹੁਤ ਕੁਛ ਖਰੀਦਿਆ ਸੀ, ਬਹੁਤ ਰੱਬ ਨੇ ਬਹੁਤ ਹੀ ਕੁਛ ਦੇਤਾ ਸੀਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਲੋਕ ਸੌ ਗਜ ਦਾ ਪਲਾਟ ਖਰੀਦਦੇ ਸੀ, ਮੈਂ ਜਿਹੜਾ ਪਲਾਟ ਦੇ ਸੀ ਕਿੰਨੇ ਦਾ ਵੀ ਇਹ ਕਹਿੰਦੇ ਸਵਾ ਕਿੱਲੇ ਦਾ, ਮੈਂ ਕਰ ਦਿਓ।
ਅੱਜ ਆਪਣਾ ਘਰ ਵੀ ਨਹੀਂ ਰਿਹਾ।
ਨੱਚਦਿਆਂ ਹਟ ਗਈ, ਹੱਥ ਸ਼ਿੰਗਾਰੇ ਲਾ ਕੇ ਬਹਿਣੋਂ ਹਟ ਗਈ। ਤਿਆਰੀ ਕੀਤੇ ਰਿੰਝ ਨੱਚ ਡਹਿਣੋਂ ਹਟ ਗਈ, ਹੱਥ ਸ਼ਿੰਗਾਰੇ ਲਾ ਕੇ ਡਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜ ਵੀ ਨਾ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਜਾਏ ਵੱਡੀ ਦਾ। ਚੁੰਮ ਕੇ ਰੁਮਾਲ ਫੜਾਉਂਦਾ ਨੀ ਜਾਏ ਵੱਡੀ ਦਾ।
ਹਾਲਾਤ ਇਹਨਾਂ ਦੇ ਮਾੜੇ ਸੀ, ਬੋਲਿਆ ਨਹੀਂ ਜਾ ਰਿਹਾ ਸੀ, ਇਕੱਲਾ ਸਾਹ ਛਾਤੀ 'ਚ ਹੀ ਸੀਗਾ। ਹਾਂਜੀ, ਲੱਤਾਂ ਬਾਹਾਂ ਹਿਲਾ ਨਹੀਂ ਰਹੇ ਸੀਗੇ, ਵੀ ਐਂ ਗੁੰਮ ਸੁੰਮ ਹੀ ਪਏ ਸੀਗੇ ਜੋ ਚੱਕਿਆ ਉਹਨਾਂ ਨੂੰ।
ਹੂੰ
ਹਿੱਲ ਜੁਲ ਬਿਲਕੁਲ ਬੰਦ ਹੋ ਗਈ ਸੀ, ਅੱਖਾਂ ਬੰਦ ਸੀ, ਇੱਕ ਇੱਕ ਹਿਸਾਬ ਨਾਲ ਮਤਲਬ ਕੋਮਾ ਵਿੱਚ ਹੀ ਸੀਗੇ।
ਹੂੰ
ਇਹਨਾਂ ਦੇ ਬ੍ਰੇਨ ਦੇ ਵਿੱਚ ਇੱਧਰ ਇਸ ਸਾਈਡ ਲੈਫਟ ਸਾਈਡ 'ਤੇ ਸੱਟ ਸੀ, ਜੋ ਅੰਦਰੂਨੀ ਸੱਟ ਵੱਜੀ ਸੀ, ਉਹਦੇ ਕਰਕੇ ਲੈਫਟ ਸਾਈਡ 'ਤੇ ਜੋ ਬਲੱਡ ਸੀ ਉਹ ਕਲੋਟ ਬਣ ਗਿਆ ਉਹਨਾਂ ਦੇ, ਉਹਦੇ ਕਰਕੇ ਬੇਹੋਸ਼ੀ ਦੇ ਹਾਲਤ ਵਿੱਚ ਹੀ ਨੇ।
ਹੂੰ ਹੂੰ
ਉਹਨਾਂ ਨੇ ਦੋ ਦਿਨ ਰੱਖਣ ਤੋਂ ਬਾਅਦ ਸਾਨੂੰ ਜਵਾਬ ਦਿੱਤਾ, ਕਹਿੰਦੇ ਵੀ ਸਾਡੇ ਹੱਥ ਵਿੱਚ ਤਾਂ ਨਹੀਂ ਹੈ ਕੁਛ।
ਇਕੱਠ ਜਿਹੜਾ ਹੁੰਦਾ ਆਪਦਾ, ਉਹ ਇਕੱਠ ਹੀ ਹੁੰਦਾ ਗਾ।
ਜੇ ਹੁਣ ਪਰਿਵਾਰ ਸੀਗਾ, ਚੱਲ ਫੋਨ ਕਰਤਾ, ਫਟਾਫਟ ਚੱਕ ਕੇ ਲੈ ਗਏ, ਅਤੇ ਇਕੱਲਾ ਬੰਦਾ ਇਕੱਲਾ ਹੀ ਹੁੰਦਾ ਗਾ।
ਹੂੰ। ਬਿਲਕੁਲ।
ਅਤੇ ਨਾਲੇ ਜੇ ਆਪਾਂ ਕਹੀਏ ਵੀ ਕੋਈ ਹੋਰ ਆਪਾਂ ਨੂੰ ਪਿਆਰ ਕਰਦਾ ਜਾਂ ਚੱਕ ਲੂਗਾ ਜਾਂ ਦੁੱਖ ਸੁੱਖ ਦੇ ਵਿੱਚ, ਨਹੀਂ, ਇਹ ਨਹੀਂ ਹੋ ਸਕਦਾ।
ਹੂੰ।
ਆਪਣਾ ਖੂਨ ਕੰਮ ਆਉਂਦਾ ਜੀ। ਬਹੁਤ ਮੁਸ਼ਕਿਲ ਨਾਲ ਲੰਘਾਏ ਜੀ, ਬੱਚਿਆਂ ਨੂੰ ਪੜ੍ਹਾਇਆ, ਬਹੁਤ ਔਖਾ ਬਹੁਤ ਸਮਾਂ ਸੀਗਾ। ਕਿਸੇ ਟਾਈਮ ਲਾਈਟ ਦਾ ਵੀ ਸਾਨੂੰ ਮੁਸ਼ਕਿਲ ਹੋ ਜਾਂਦੀ ਸੀ, ਕੁੰਡੀਆਂ ਲਾ ਲਾ ਕੇ ਗੁਜ਼ਾਰਾ ਕੀਤਾ। ਮੇਰੇ 'ਤੇ ਕੇਸ ਵੀ ਹੋਏ ਨੇ ਦੋ। ਮੀਟਰ ਲਵਾਉਣ ਵਾਸਤੇ ਪੈਸੇ ਵੀ ਨਾ ਹੁੰਦੇ, ਮੈਂ ਪੜ੍ਹਾਈਆਂ ਕਰਾਵਾਂ, ਕੀ ਕੀ ਕਰਾਂ ਬੱਚਿਆਂ ਨੂੰ।
ਹੂੰ।
ਬਹੁਤ ਔਖਾ ਹੋ ਗਿਆ ਸੀ, ਪਾਲਣੇ ਬਹੁਤ ਔਖੇ ਹੋ ਗਏ ਸੀ।
ਅੱਜ ਵੀ ਅਖਾੜੇ ਲਾਉਂਦੇ ਹੋ?
ਹਾਂਜੀ ਹਾਂਜੀ, ਲਾਉਂਦੀ ਹਾਂ ਮੈਂ ਤਾਂ। ਵੀ ਕੋਈ ਆ ਜਾਂਦਾ ਸਿੰਗਰ, ਕਹਿ ਦਿੰਦਾ ਵੀ ਪ੍ਰੋਗਰਾਮ ਲਾਉਣਾ, ਫਿਰ ਬੱਚਿਆਂ ਵਾਸਤੇ ਮੈਂ ਤਾਂ ਖਵਾਉਣਾ ਹੀ ਆ ਬੱਚਿਆਂ ਨੂੰ, ਉਹ ਲਾ ਦਿੰਦੀ ਹਾਂ ਮੈਂ ਫੋਨ।
ਹੂੰ। ਹੂੰ। ਨ- ਜੇ ਜੇ ਸਾਰਾ ਕੁਝ ਹੁੰਦਾ ਫਿਰ ਲੋੜ ਲੱਗਦੀ ਕਿ?
ਨਹੀਂ ਨਹੀਂ, ਫਿਰ ਮੈਂ ਕਿਉਂ ਹੈ ਨਾ, ਫਿਰ ਜਦੋਂ ਸਾਰਾ ਕੁਛ ਸੀਗਾ।
ਹੂੰ। ਹੂੰ।